ਸਤਿ ਸ਼੍ਰੀ ਅਕਾਲ ਜੀ ਕਿਸਾਨ ਭਰਾਵੋ, ਅੱਜ ਤੁਹਾਨੂੰ ਵਿਖਾਉਂਦੇ ਹਾਂ ਜੀ ਸ਼ੰਭੂ ਬਾਰਡਰ ਦੇ ਹਾਲਾਤ। ਦੇਖੋ ਕਿਸ ਤਰ੍ਹਾਂ ਗੋਲੀਬਾਰੀ ਹੋ ਰਹੀ, ਜਿਸ ਤਰ੍ਹਾਂ ਪਾਕਿਸਤਾਨ ਤੇ ਇੰਡੀਆ ਦਾ ਯੁੱਧ ਲੱਗਾ ਹੋਵੇ। ਇਸ ਗੋਲੀਬਾਰੀ ਦੇ ਵਿੱਚ ਚੱਲਦਿਆਂ ਆਪਾਂ ਨੂੰ ਪਤਾ ਹੀ ਹੈ ਕਿ ਆਪਣਾ ਵੀਰ 21-22 ਸਾਲ ਦਾ ਸ਼ੁਭਕਰਮ ਸਿੰਘ, ਉਹ ਸ਼ਹੀਦ ਹੋ ਗਿਆ, ਸਿਰ 'ਚ ਗੋਲੀ ਲੱਗਣ ਕਾਰਨ ਉਹਦੀ ਮੌਤ ਹੋ ਚੁੱਕੀ ਹੈ। ਇੱਕ ਹੋਰ ਮੰਦਭਾਗੀ ਖਬਰ ਜਿਹੜੀ ਉਹ ਨਿਕਲ ਕੇ ਸਾਹਮਣੇ ਆ ਰਹੀ ਹੈ ਵੀ ਅੱਜ ਰਜਿੰਦਰਾ ਹਸਪਤਾਲ ਦੇ ਵਿੱਚ ਇੱਕ 65 ਕੁ ਸਾਲ ਦੇ ਕਿਸਾਨ ਦੀ ਵੀ ਜਿਹੜੀ ਆ ਉਹ ਮੌਤ ਹੋ ਚੁੱਕੀ ਆ। ਸੋ ਇੱਕ ਸ਼ਹੀਦੀ ਹੋਰ ਹੋ ਗਈ ਆ। ਤੇ ਸੋ ਆਪਣੇ ਹੀ ਅੰਨਦਾਤਾ ਤੇ ਆਪਣੇ ਹੀ ਕਿਸਾਨ ਤੇ ਜਿਹੜਾ ਸਾਰਿਆਂ ਨੂੰ ਰੋਟੀ ਦਿੰਦਾ, ਉਹਦੇ ਉੱਤੇ ਕਿਸ ਤਰ੍ਹਾਂ ਬੰਬ, ਗੋਲੀਆਂ, ਪੱਕੀਆਂ ਗੋਲੀਆਂ, ਰਬੜ ਦੀਆਂ ਗੋਲੀਆਂ, ਪਤਾ ਨਹੀਂ ਕੀ ਕੁਛ ਚਲਾਈ ਜਾਂਦੇ ਆ। ਤੇ ਚਲਾਉਣ ਵੀ ਜਿਹੜੇ ਆ ਉਹ ਪਤਾ ਨਹੀਂ ਵਰਦੀਆਂ ਵੀ ਨਹੀਂ ਪਾਈਆਂ, ਕਿੱਥੋਂ ਕਿਹੜੇ ਬੰਦੇ ਆ, RSS ਦੇ ਆ, ਕਿਹੜੇ ਆ ਕਿਹੜੇ ਨਹੀਂ, ਇਹ ਵੀ ਨਹੀਂ ਪਤਾ। ਟਰੈਕਟਰਾਂ ਦਾ ਵੀ ਜਿਹੜਾ ਬਹੁਤ ਜ਼ਿਆਦਾ ਨੁਕਸਾਨ ਦੱਸਿਆ ਜਾ ਰਿਹਾ ਵਾ ਵੀ ਵਿੱਚੋਂ ਤੇਲ ਕੱਢਤਾ ਵਾ, ਥੱਲੜਲਾ ਤੇਲ ਵੀ ਕੱਢਤਾ, ਉਤਲਾ ਡੀਜ਼ਲ ਵੀ ਕੱਢਤਾ, ਵਿੱਚ ਪੰਪ ਦੇ ਮਿੱਟੀ ਪਾਤੀ ਇੰਜਣ ਦੇ। ਬਹੁਤ ਨੁਕਸਾਨ ਜਿਹੜਾ ਵਾ ਉਹਨਾਂ ਨੇ ਇੱਧਰ ਆਣ ਕੇ ਜਿਹੜਾ ਉਹਨਾਂ ਨੇ ਕੀਤਾ। ਸੋ ਮੇਰੀ ਸਾਰਿਆਂ ਨੂੰ ਬੇਨਤੀ ਹੈ ਵੀ ਆਪਾਂ ਜ਼ਰੂਰ ਸਾਰੇ ਜਾਣੇ ਸਪੋਰਟ ਦੇ ਵਿੱਚ ਇੱਕ ਇੱਕ ਵਾਰੀ, ਵਾਰੀ ਵਾਰੀ ਕੰਮ ਧੰਦੇ ਸਾਰਿਆਂ ਨੂੰ, ਪਰ ਜ਼ਰੂਰ ਆਪਾਂ ਉੱਥੇ ਪਹੁੰਚੀਏ। ਹਰੇਕ ਪਿੰਡ ਦੇ ਵਿੱਚੋਂ ਜਿਹੜੇ ਆ ਆਪਾਂ ਨੂੰ ਉੱਥੇ ਪਹੁੰਚਣਾ ਚਾਹੀਦਾ ਕਿਸਾਨਾਂ ਦੇ ਸਪੋਰਟ ਲਈ। ਸੋ ਧੰਨਵਾਦ ਜੀ।